Mullanpur nagar council ਦੇ ਪ੍ਰਧਾਨ ਦੀ ਆਖਰ ਚੋਣ ਅੱਜ ਨੇਪਰੇ ਚੜ੍ਹ ਗਈ। aam aadmi party ਦੀ ਸਰਕਾਰ ਹੋਣ ਦੇ ਬਾਵਜੂਦ congress ਕੋਲ ਸਪਸ਼ਟ ਬਹੁਮਤ ਹੋਣ ਕਰਕੇ congress ਨਾਲ ਸੰਬੰਧਿਤ ਜਸਵਿੰਦਰ ਸਿੰਘ ਹੈਪੀ ਨੂੰ ਪ੍ਰਧਾਨ ਚੁਣ ਲਿਆ ਗਿਆ। ਪਰ ਇਸ ਤੋਂ ਪਹਿਲਾਂ ਪੰਜਾਬ congress ਪ੍ਰਧਾਨ amrinder ਸਿੰਘ raja warring ਦੀ police ਅਧਿਕਾਰੀਆਂ ਨਾਲ ਕਾਫੀ ਬਹਿਸ ਹੋਈ। ਅਸਲ ਵਿੱਚ ਇਹ ਬਹਿਸ aam aadmi party ਛੱਡ ਕੇ congress ਵਿੱਚ ਸ਼ਾਮਲ ਹੋਏ ਅਮਨ mullanpur ਨੂੰ ਲੈ ਕੇ ਹੋਈ। raja warring ਨੇ ਡੀ.ਐੱਸ.ਪੀ. ਵਰਿੰਦਰ ਸਿੰਘ khosa ਨੂੰ ਸਵਾਲ ਕੀਤਾ ਕਿ ਨਗਰ ਕੌਂਸਲ ਪ੍ਰਧਾਨ ਦੀ ਚੋਣ ਤੋਂ ਐਨ ਪਹਿਲਾਂ ਇਹ ਪਰਚਾ ਕਿਉਂ ਦਰਜ ਹੋਇਆ। ਇਸ ਦਾ ਡੀ.ਐੱਸ.ਪੀ. ਨੇ ਉਹਨਾਂ ਨੂੰ ਜਵਾਬ ਵੀ ਦਿੱਤਾ। ਪਰ raja warring ਨੇ ਇਸ ਸਮੇਂ ਡੀ.ਐੱਸ.ਪੀ. ਵਰਿੰਦਰ ਸਿੰਘ khosa ਨੂੰ ਜ਼ਿੰਮੇਵਾਰੀ ਚੁੱਕਣ ਦੀ ਗੱਲ ਕਿਉਂ ਕਹੀ? congress ਦੇ ਆਗੂ ਅਫਸਰਾਂ ਦੀ ਕਾਹਦੀ ਜ਼ਿੰਮੇਵਾਰੀ ਚੁੱਕ ਰਹੇ ਨੇ? ਕੀ ਅਗਲੀ ਸਰਕਾਰ congress ਦੀ ਆਉਣ ਦੇ ਆਸਾਰ ਬਣ ਰਹੇ ਨੇ, ਜਿਸ ਵਿੱਚ ਅਫਸਰਾਂ ਨੂੰ ਖਿਆਲ ਰੱਖਣ ਦਾ ਲਾਲਚ ਦਿੱਤਾ ਜਾ ਰਿਹਾ ਹੈ? ਇਹ ਇੱਕ ਵੱਖਰਾ ਸਵਾਲ ਹੈ। ਪੰਜਾਬ congress ਪ੍ਰਧਾਨ ਇੱਕ ਡੀ.ਐੱਸ.ਪੀ. ਦੀ ਕਾਹਦੀ ਜ਼ਿੰਮੇਵਾਰੀ ਚੁੱਕ ਰਹੇ ਨੇ ਅਤੇ ਉਸ ਨੂੰ ਆਪਣਾ ਭਰਾ ਵੀ ਦੱਸ ਰਹੇ ਨੇ। ਨਾਲ ਹੀ ਕਹਿੰਦੇ ਨੇ ਕਿ ਉਹ ਤਾਂ ਡੀ.ਐੱਸ.ਪੀ. ਤੋਂ ਜਾਣਕਾਰੀ ਦੀ ਆਸ ਲਾਈ ਬੈਠੇ ਸਨ। raja warring ਇੱਥੇ ਨਹੀਂ ਰੁਕਦੇ, ਉਹ ਇਸ ਤੋਂ ਅੱਗੇ ludhiana ਦਿਹਾਤੀ ਦੇ ਜ਼ਿਲ੍ਹਾ police ਮੁਖੀ ਨਵਨੀਤ ਸਿੰਘ ਬੈਂਸ ਬਾਰੇ ਵੀ ਬਹੁਤ ਕੁਝ ਬੋਲ ਗਏ। ਉਹਨਾਂ ਆਖਿਆ ਕਿ ਆਈਪੀਐਸ ਅਧਿਕਾਰੀ ਹੋਣ ਦੇ ਬਾਵਜੂਦ ਸਾਰੇ ਕੰਮ ਵੀ ਕਰੀ ਜਾ ਰਹੇ ਨੇ ਅਤੇ ਸਾਰੇ ਧੰਦੇ ਵੀ ਕਰੀ ਜਾ ਰਹੇ ਨੇ ਅਤੇ ਸਰਕਾਰ ਅੱਗੇ ਬੂਟ ਵੀ ਲਾਹ ਦਿੱਤੇ ਨੇ। ਪੰਜਾਬ congress ਪ੍ਰਧਾਨ ਆਹ ਕਿਹੜੇ ਕੰਮ ਧੰਦਿਆਂ ਦੀ ਗੱਲ ਕਰਦੇ ਹੋਏ ਅਜਿਹੇ ਗੰਭੀਰ ਦੋਸ਼ ਲਾ ਰਹੇ ਨੇ? ਜਦਕਿ ਦੂਜੇ ਪਾਸੇ ਇਕੱਲੇ police ਅਧਿਕਾਰੀ ਨਹੀਂ, ਸਗੋਂ ਕੁਝ congress ਦੇ ਆਗੂ ਵੀ ਕਹਿ ਰਹੇ ਨੇ ਕਿ ਜਿਸ ਵਿਅਕਤੀ ਖਿਲਾਫ ਪਰਚਾ ਦਰਜ ਹੋਇਆ, ਉਸ ਖਿਲਾਫ ਨੌਜਵਾਨਾਂ ਨੂੰ ਵਿਦੇਸ਼ ਭੇਜਣ ਤੋਂ ਲੈ ਕੇ ਹੋਰ ਵੀ ਕਈ ਦੋਸ਼ ਅਤੇ ਸ਼ਿਕਾਇਤਾਂ ਨੇ। ਡੀ.ਐੱਸ.ਪੀ. ਵਰਿੰਦਰ ਸਿੰਘ khosa ਨੇ ਵੀ ਇਹੋ ਦਲੀਲ ਦਿੱਤੀ ਕਿ ਮੁਲਜ਼ਮ ਪੁੱਛਗਿੱਛ ਸਮੇਂ ਮੰਨਿਆ ਕਿ ਉਸਨੇ ਬੰਦਾ ਵਿਦੇਸ਼ ਭੇਜਿਆ, ਜਦਕਿ ਉਸ ਕੋਲ ਇਸ ਦਾ ਲਾਇਸੈਂਸ ਵੀ ਨਹੀਂ ਹੈ। ਫਿਰ ਆਹ raja warring ਇਸ ਵਿਅਕਤੀ ਲਈ ਇੰਨਾ ਵੱਡਾ ਸਟੈਂਡ ਕਿਉਂ ਲੈ ਰਹੇ ਨੇ? ਇਹ ਵੀ ਸਵਾਲ ਹੈ ਕਿ ਜਦੋਂ ਤੱਕ ਇਹ ਵਿਅਕਤੀ aam aadmi party ਵਿੱਚ ਸੀ ਤਾਂ ਉਦੋਂ ਕਿਵੇਂ ਦੁੱਧ ਧੋਤਾ ਬਣਿਆ ਰਿਹਾ। ਤੁਸੀਂ ਆਪੇ ਦੇਖ ਲਓ raja warring ਦੀ ਡੀ.ਐੱਸ.ਪੀ. ਵਰਿੰਦਰ ਸਿੰਘ khosa ਨਾਲ ਹੋਈ ਬਹਿਸ ਮੌਕੇ ਕੀ ਹੋਇਆ।
ਪੁਰਾਣਾ ਕੇਸ ਸੀ ਤਾਂ ਦੋ ਨਹੀਂ, ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ election ਟਪਾ ਕੇ ਕਰਦੇ ਯੂ
ਤੁਹਾਡੇ ਬੰਦੇ ਨੇ ਆਪ ਹੀ ਮੰਨਿਆ ਵੀ ਜਿਹਦੇ ਕੋਲ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਨਹੀਂਗਾ। ਹੁਣ ਆਪਾਂ ਕਿਸ ਬੇਸ ਤੇ ਫਾਈਲ ਕਰਾਂਗੇ? ਸਾਨੂੰ ਦਰਖਾਸਤ ਹੀ ਹੁਣ ਉਧਰ ਖਿੱਚੂਗਾ ਜੀ।
ਉਹ ਸਾਹਿਬ, ਇਹ ਅਚਨਚੇਤ ਹੈ ਇਲੈਕਸ਼ਨਾਂ ਦੇ ਅੱਜ।
ਮੈਂ ਤੁਹਾਡੀ ਬਿਲਕੁਲ ਗੱਲ ਸਮਝ ਗਿਆ ਵੀ ਹੋ ਸਕਦਾ ਐਫਸੀ ਕਰਕੇ ਇੱਥੇ ਦਰਖਾਸਤ ਦਿੱਤੀ ਹੋਵੇ, ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਤੇ ਗਏ ਹਾਂ।
ਤੁਹਾਨੂੰ ਇਹ ਕਹਿਣਾ ਚਾਹੀਦਾ ਹੈ, ਸਹੀ ਤਾਂ ਇਹ ਹੈ।
ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜ੍ਹਾ ਦੂੰਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ, ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ।
ਐਗਰੀ, ਐਗਰੀ, ਨਹੀਂ, ਐਗਰੀ, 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 ਮੰਨ ਲਈ ਮੈਂ ਤੁਹਾਡੀ ਗੱਲ, ਲੇਕਿਨ ਉਹ ਰਾਤ ਨੂੰ ਕੱਲ ਚੋਣ ਤੋਂ ਅੱਜ ਰਾਤ ਹੀ ਇਨਕੁਆਇਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸੀ।
ਜੀ। ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ। ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ, ਸਾਨੂੰ ਡਿਸਾਈਡ ਕਰਨੀ ਸੀ, ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ।
ਛੋਟੇ ਵੀਰ, ਛੋਟੇ ਵੀਰ, ਗੱਲ ਇਹ ਹੈ, ਸੱਚ ਅ ਸਮਾਰਟ ਆਫੀਸਰ, ਜਦੋਂ ਇੰਨੀ ਸਫਾਈ ਨਾਲ ਝੂਠ ਬੋਲੇਗਾ ਤਾਂ ਗਲਤ ਗੱਲ ਹੈ।
ਨਹੀਂ, ਮੈਂ ਤੁਹਾਨੂੰ ਫੈਕਟਸ ਦੱਸ ਰਿਹਾ ਜੀ ਕੇਸ। ਨਹੀਂ, ਮੈਂ ਤੁਹਾਨੂੰ ਫਾਈਲ ਦੇ ਫੈਕਟਸ ਦੱਸ ਰਿਹਾ ਵਾਂ।
ਨਾ ਨਾ ਨਾ, ਫਾਈਲ ਦਾ ਫੈਕਟ ਤਾਂ ਉੱਥੇ ਹੀ ਡਾਊਟਫੁਲ ਹੋ ਗਿਆ ਨਾ, ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ। You are authorised to register a case, ਪਰ ਜੇ 2 ਦਿਨ ਬਾਅਦ
ਸਾਡੇ ਕੋਲ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੇ, ਕਿਸੇ ਐਮਸੀ ਦੇ, ਕਿਸੇ ਐਮਐਲਏ ਦੇ, ਐਮਪੀ ਦੇ, ਅਸੀਂ ਡਿਸਾਈਡ ਮੈਰਿਟ ਤੇ ਕਰਨੀ ਸੀ ਜੀ।
ਉਹ ਤਾਂ ਹੁਣ ਤੁਸੀਂ ਐਂ ਕਹਿੰਦੇ, ਹੁਣ ਕੀ ਕਹੋਗੇ? ਪਰ ਮੈਨੂੰ ਅਤਬਾਰ ਸੀਗਾ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਤੇ ਪਰਚਾ ਮੈਂ ਕਰੂੰਗਾ ਨਹੀਂ।
ਨਹੀਂ, ਗਲਤ ਪਰਚਾ ਨਹੀਂ। ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ।
ਕਦੇ police ਨੇ ਅੱਜ ਤੱਕ ਜਿੰਨੇ ਪਰਚੇ ਕੀਤੇ, ਕਦੇ police ਨੇ ਕਿਹਾ ਵੀ ਮੈਂ ਗਲਤ ਕੀਤਾ? ਉਹਨਾਂ ਦੇ ਜੇ ਫੀਮ ਰੱਖ ਕੇ ਵੀ
ਨਹੀਂ, ਗਲਤ ਹੁੰਦੇ ਬਹੁਤ, ਨਹੀਂ, ਬਹੁਤ ਪਰਚੇ ਕੈਂਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈ ਵੱਲੋਂ ਦਰਜ ਕਰ ਰਹੇ ਆ।
ਸਰ ਉਹ ਕੈਂਸਲ, ਸਾਡੇ ਵਰਗਾ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ, ਉਸ ਤੋਂ ਬਾਅਦ ਕੈਂਸਲ ਹੁੰਦਾ।
ਨਹੀਂ, ਅਰੈਸਟ ਅਸੀਂ ਫੇਰ ਪਾਵਾਂਗੇ, ਸਾਡੇ ਕੋਲ ਐਵੀਡੈਂਸ ਹੋਊਗਾ। ਪਰਚਾ ਮਦਈ ਨੇ ਜੋ ਸਟੇਟਮੈਂਟ ਦਿੱਤੀ।
ਨਹੀਂ, ਹੁਣ ਐਵੀਡੈਂਸ ਤਾਂ ਆਉਣਾ ਹੀ ਨਹੀਂ। ਇਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ, ਉਹਨੂੰ ਛੱਡ ਦਿੱਤਾ ਗਿਆ ਕਿਉਂਕਿ ਪ੍ਰੈਸ਼ਰਾਈਜ਼ ਜੇ ਸਾਡਾ ਪ੍ਰਧਾਨ ਬਣ ਗਿਆ।
ਨਹੀਂ,
ਜੇ ਸਾਡਾ ਡਿੱਕ ਡੋਲੇ ਹੋ ਗਈ ਗੱਲ ਤਾਂ ਫੇਰ ਉਹਨੂੰ ਤੁਸੀਂ ਉਠਾ ਲੈਣਾ।
ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਮੈਂ ਅੱਗੇ ਤੁਹਾਡੀ ਜ਼ਿੰਮੇਵਾਰੀ ਚੱਕ ਲਈ ਸੀ, ਠੇਕਾ ਚੱਕ ਲਿਆ, ਪਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ, ਉਹ ਠੇਕਾ ਵੀ ਸਾਡਾ ਤਾਂ ਤੋੜਤਾ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਨਹੀਂ, ਮੈਨੂੰ ਇਸ ਚੀਜ਼ ਨਾਲ
ਮੈਂ ਆਖਿਆ ਵੀ ਨਾ ਨਾ, ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ, ਸਾਡਾ ਭਰਾ ਹੈ, ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ। ਐਕਚੁਅਲੀ ਤਾਂ ਤੁਹਾਡਾ ਜਿਹੜਾ ਐਸਐਸਪੀ ਸਾਹਿਬ ਹੈ ਨਾ, ਉਹਨੇ ਜਮਾਂ ਬੂਟ ਹੀ ਖੋਲਤੇ ਹੈ ਸਰਕਾਰ ਦੇ।
ਇਸ ਚੀਜ਼ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਗਾ ਜੀ। ਜੇ ਇਸ ਦੇ ਵਿੱਚ ਐਵੀਡੈਂਸ ਸੀਗਾ ਵਾ ਤਾਂ ਮੁਕੱਦਮੇ ਦੇ ਵਿੱਚ ਦਰਜ ਹੋਇਆ ਜੀ।
ਆਈਪੀਐਸ ਆਫੀਸਰ ਹੈ, ਜਮਾਂ ਹੱਦ ਮੁਕਾਤੀ ਉਸ ਬੰਦੇ। ਤੁਹਾਡਾ ਘੱਟ ਕਸੂਰ ਹੈ।
ਇਹਨੇ ਕੋਈ ਕਸੂਰ ਦੀ, ਕੋਈ ਕਿਸੇ ਦਾ ਕਸੂਰ ਨਹੀਂ ਜੀ।
ਕਪਤਾਨ ਬੀਇੰਗ ਏ ਆਈਪੀਐਸ ਆਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ, ਨਾਲੇ ਸਾਰੇ ਧੰਦੇ ਕਰੀ ਜਾਂਦਾ, ਨਾਲੇ ਸਿਸਟਮ ਉਹਨੇ ਜਮਾਂ ਸਰਕਾਰ ਦੇ ਅੱਗੇ ਮਤਲਬ ਕਿ ਬੂਟ ਲਾ ਦਿੱਤੇ। ਮੈਂ ਤਾਂ ਮੈਨੂੰ ਉਮੀਦ ਨਹੀਂ ਸੀ ਵੀ ਆਈਪੀਐਸ ਆਫੀਸਰ ਇਦਾਂ ਕਰਦਾ ਹੁੰਦਾ।
ਚਲੋ ਤੁਹਾਡੀ ਜੋ ਗੱਲ ਹੈਗੀ ਹੈ ਜੀ, ਨਹੀਂ ਚਲੋ ਅਸੀਂ ਤਾਂ ਜੀ ਜਿਹੜੀ ਇਸ ਪਰਚੇ ਦੀ ਗੱਲ ਉਹ ਮੈਂ ਤੁਹਾਨੂੰ ਆਪੇ ਦੱਸ ਰਿਹਾ ਜੀ। ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਅਸੀਂ ਬਾਹਰ ਭੇਜਿਆ and he was having not any licence to work as a agent.
ਉਹ ਨਾ ਯਾਰ, ਇਹ ਕਰਨੀ ਮੈਨੂੰ ਪਤਾ ਹੈ you have to justify your ਪਰਚਾ, ਬਟ ਉਹ ਪਰਚਾ ਹੋਇਆ ਬ੍ਰਦਰ, ਪਤਾ ਕੀ ਹੈ, ਕੋਈ ਫਰਕ ਨਹੀਂ ਪੈਂਦਾ, ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ।
This is the fact ਜੀ। ਯਾਰ ਦੱਸੋ ਸਰ, ਮੈਂ ਤੁਹਾਨੂੰ ਫੈਕਟ ਦੱਸ ਰਿਹਾ ਜੀ। ਜੀ ਉਹ ਸਾਨੂੰ
This is all bullshit what police is doing. ਤੇ ਜਿਹੜੀਆਂ ਸਰਕਾਰਾਂ ਕਰਾਉਣੀਆਂ, ਇਹ ਸਰਕਾਰ ਬਦਲਾਵ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਅਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ, ਪਰ ਇਹਨਾਂ ਨੇ ਤਾਂ ਮਾਂ ਦੇ ਸ਼ੇਰਾਂ ਨੇ ਹੱਦ ਹੀ ਟਪਾ, ਇਹ ਵੱਲ ਹੀ ਨਹੀਂ ਸਰ।
ਆ ਬਿਲ ਇਹ ਬਿਲਕੁਲ ਨਹੀਂ, ਤੁਸੀਂ ਆਹ ਦੇਖੋ, ਬਿਲਕੁਲ ਓਪਨ ਹਾਊਸ ਆ ਵੀ ਕੋਈ ਵੀ ਐਮਸੀ ਆਵੇ, ਆਪਦਾ ਵੋਟ ਪਾਵੇ, ਜਿਹਦੀ ਮੈਜੋਰਿਟੀ ਹੋਈ ਉਹਦਾ ਬੰਦਾ ਬਣ ਜਾਊਗਾ ਜੀ।
ਉਹ ਓਪਨ ਹਾਊਸ ਦਾ, ਓਪਨ ਹਾਊਸ ਅੰਮ੍ਰਿਤਸਰ ਵੀ ਵੇਖਿਆ, ਇੱਥੇ ਵੇਖਿਆ, ਹੁਣ ਸਾਨੂੰ ਤੁਹਾਡਾ ਐਸਡੀਐਮ ਵੇਖ ਲਓ।
ਨਹੀਂ, ਪਰ ਤੁਸੀਂ ਇੱਥੇ ਦੇਖ ਲਓ ਜੀ, ਤੁਹਾਡੇ ਜਿੰਨੇ ਐਮਸੀ ਆ ਜੀ ਉਹਨੇ ਆ ਕੇ ਬੈਠੇ ਹੋਏ ਆ, ਅਸੀਂ ਕਿਸੇ ਨੂੰ ਕੋਈ ਰੋਕਿਆ ਨਹੀਂ ਜੀ।
ਨਹੀਂ 11 ਤੇ ਕਿੰਨੇ ਦੇ ਕਿੰਨੇ ਉਹ ਭਾਜੀ 11 ਵਜੇ ਦੇ ਭਾਈ ਵੇ ਹੈ, ਹੁਣ ਐਸਡੀਐਮ ਗਾਇਬ ਹੋ ਗਿਆ।
ਜੀ ਹੋਈ ਐਸਡੀਐਮ ਸਾਹਿਬ ਨਾਲ ਗੱਲ ਤੁਹਾਡੀ ਕੋਈ?
ਡੀਸੀ ਨਾਲ ਹੋਈ ਹੈ, ਕਹਿੰਦੇ ਆ ਰਿਹਾ ਹੈ, ਮੰਤਰੀ ਨੂੰ ਛੱਡਣ ਗਏ।
ਜੀ ਸਾਹਿਬ ਨਾਲ ਆ ਰਹੇ, ਬਸ ਆ ਜਾਣਗੇ। ਜਿਹਦੀ ਮੈਜੋਰਟੀ ਹੋਈ ਉਹਦਾ ਬਣ ਜਾਣਾ ਜੀ ਪ੍ਰਧਾਨ, ਕੋਈ ਇਸ ਤੇ
ਇੱਕ ਤਾਂ ਭਜਾਤਾ ਤੁਸੀਂ ਸਾਡਾ ਮੈਜੋਰਿਟੀ। ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ khosa ਹੋਰ ਦੇ ਦੇਗਾ। ਹੁਣ ਅਗਲਾ ਹੋਰ ਐਮਸੀ ਦੇ ਖਿਲਾਫ ਕੋਈ ਐਪਲੀਕੇਸ਼ਨ ਤਾਂ ਨਹੀਂ ਹੈ?
ਨਹੀਂ, ਲੈ ਬਿਲਕੁਲ ਵੀ ਨਹੀਂ, ਨਹੀਂ, ਨੋ, ਕੋਈ ਪੈਂਡਿੰਗ ਐਪਲੀਕੇਸ਼ਨ ਨਹੀਂ ਸਾਡੇ ਕੋਲ ਕਿਸੇ ਦੇ ਖਿਲਾਫ ਨਹੀਂ।
ਮੈਂ ਕਿਹਾ ਕਿਤੇ ਕੱਲ ਨੂੰ ਪਤਾ ਲੱਗਿਆ ਅੱਜ ਕੈਂਸਲ ਹੋ ਜਾਏ ਕਿ ਅਰਜੀ ਆਈ ਸੀ ਤੇ ਪਰਚਾ ਇੱਕ ਹੋਰ ਦੇਤਾ।
ਇਹ ਫੈਕਟ ਹੈ ਜੀ, ਅੱਜ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਹੈ। ਨਹੀਂ।
ਇਸ ਤੋਂ ਬਾਅਦ ਨਗਰ ਕੌਂਸਲ mullanpur ਦੇ ਪ੍ਰਧਾਨ ਦੀ ਚੋਣ ਵਿੱਚ ਜਸਵਿੰਦਰ ਸਿੰਘ ਹੈਪੀ ਪ੍ਰਧਾਨ ਚੁਣੇ ਗਏ। ਚੋਣ ਕਰਵਾਉਣ ਮੌਕੇ congress ਨਾਲ ਹੀ ਸੰਬੰਧਿਤ ਪੁਰਾਣੇ ਪ੍ਰਧਾਨ ਤੇਲੂ ਰਾਮ ਵੀ ਮੌਜੂਦ ਸਨ। ਉਹ ਪ੍ਰਧਾਨ ਦੀ ਚੋਣ ਨੂੰ ਲੈ ਕੇ ਹਾਈ ਕੋਰਟ ਵਿੱਚ ਵੀ ਗਏ ਸਨ। ਚੋਣ ਮੌਕੇ ਹਲਕਾ ਇੰਚਾਰਜ captain sandeep sandhu ਵੀ ਹਾਜ਼ਰ ਰਹੇ। ਚੋਣ ਤੋਂ ਬਾਅਦ ਦੀ ਆਹ ਛੋਟੀ ਜਿਹੀ ਝਲਕ ਦੇਖ ਲਓ ਅਤੇ ਉਸ ਤੋਂ ਬਾਅਦ ਸੁਣਾਵਾਂਗੇ amrinder ਸਿੰਘ raja warring ਨੇ ਚੋਣ ਹੋਣ ਤੋਂ ਬਾਅਦ ਕੀ ਆਖਿਆ।
ਉਹ ਮੈਨੂੰ ਯਾਰ ਦੇ, ਉਹ ਮੈਨੂੰ ਯਾਰ ਦੇ।
ਆਂਟੀ ਨੂੰ ਬੁਲਾਇਆ ਯਾਰ, ਖੜੀ amrinder.
ਉਹ ਸਾਰੇ ਕਾਲਜ ਤੋਂ ਬੁਲਾ ਲਓ ਨਾ। ਉਹ ਯਾਰ, ਤੁਸੀਂ ਸਵਾਹ ਮੈਂ ਪੂਰੇ ਕਰਦੇ ਹੋ, ਤੁਸੀਂ ਤਾਂ ਆਪ ਗਏ
ਸਾਰੇ ਵਰਮਾ ਬਾਹਰ ਕਿਉਂ ਓ ਭਾਈ ਸਾਹਿਬ।
congress ਦਾ ਪ੍ਰਧਾਨ ਚੁਣਨ ਤੋਂ ਬਾਅਦ ਵੀ ਰਾਜਾ ਵੜਿੰਗ ਠੰਡੇ ਨਹੀਂ ਪਏ। ਅੰਦਰ ਜੋ ਕੁਝ ਹੋਇਆ ਉਸ ਨੂੰ ਬਿਆਨ ਕਰਦਿਆਂ ਰਾਜਾ ਵੜਿੰਗ ਨੇ ਦੇਖੋ ਕੀ ਮੰਗ ਕੀਤੀ ਅਤੇ ਹਾਈ ਕੋਰਟ ਦੀਆਂ ਹਦਾਇਤਾਂ ਦਾ ਵੀ ਜ਼ਿਕਰ ਕੀਤਾ। ਨਾਲ ਹੀ ਉਹਨਾਂ captain sandeep sandhu ਨੂੰ ਵਧਾਈ ਦਿੰਦਿਆਂ ਜਿੱਤ ਦਾ ਸਿਹਰਾ ਵੀ ਉਹਨਾਂ ਸਿਰ ਹੀ ਬੰਨ੍ਹਿਆ।
ਇਸ ਪ੍ਰਕਾਰ ਦੀਆਂ ਅੰਦਰ ਹਰਕਤਾਂ ਹੋਈਆਂ, aam aadmi party ਦੇ ਦੋ ਤਿੰਨ ਜਿਹੜੇ ਬੰਦੇ ਸੀ, ਕੁਰਸੀਆਂ ਚਲਾ ਚਲਾ ਕੇ ਮਾਰੀਆਂ, ਉਹ ਵੀਡੀਓ ਰਿਕਾਰਡਿੰਗ ਦੇ ਵਿੱਚ ਹੈ। ਮੇਰੀ ਬੇਨਤੀ ਹੈ ਐਸਡੀਐਮ ਨੂੰ, ਪੂਨਮ ਜੀ ਨੂੰ ਔਰ ਡੀਐਸਪੀ ਨੂੰ ਕਿ ਇਹੋ ਜਿਹੇ ਲੋਕਾਂ ਤੇ ਸਰਕਾਰੀ ਪ੍ਰਾਪਰਟੀ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਤੇ ਔਰ ਹੁੜਦੰਗ ਮਚਾਉਣ ਤੇ ਇਹਨਾਂ ਲੋਕਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਤੁਹਾਨੂੰ ਪਤਾ ਹੈ ਕਿ ਰੁਕਾਵਟਾਂ ਤੇ ਰੁਕਾਵਟਾਂ, ਪਹਿਲਾਂ 11 ਵਜੇ ਆਉਣਾ ਸੀ ਐਸਡੀਐਮ ਮੈਡਮ, 1 ਵਜੇ ਆਏ। 11 ਵਜੇ ਦਾ ਟਾਈਮ ਦਿੱਤਾ ਗਿਆ ਸੀ ਹਾਈ ਕੋਰਟ ਦੀਆਂ ਇੰਸਟਰਕਸ਼ਨ ਦੇ ਬਾਅਦ। ਗੱਲ ਇਹ ਸੀ ਮਨ ਦੇ ਵਿੱਚ ਕਿ ਕਿਵੇਂ ਨਾ ਕਿਵੇਂ ਇਹਨੂੰ ਪੋਸਟਪੋਨ ਕਰਾਓ election, ਇਹ ਨੀਅਤ ਸੀ ਅਫਸਰਾਂ ਦੀ ਤੇ ਸਰਕਾਰ ਦੀ। ਲੇਕਿਨ ਅਸੀਂ ਪੂਰੇ ਤਿਆਰ ਬਰ ਤਿਆਰ ਸੀ, ਹਾਈ ਕੋਰਟ ਦੀਆਂ ਇੰਸਟਰਕਸ਼ਨ ਸੀ ਤੇ ਅੱਜ ਜਦੋਂ ਚੁਣਾਵ ਹੋਇਆ ਤੇ 8 ਬੰਦਿਆਂ ਨੇ ਖੜੇ ਹੋ ਕੇ, ਇੱਕ ਬੰਦਾ ਸਾਡਾ ਇਹਨਾਂ ਨੇ ਮੁਕੱਦਮਾ ਦਰਜ ਕਰਕੇ ਉਹਦੇ ਤੇ ਐਮਸੀ ਤੇ ਉਹਨੂੰ ਭਜਾਤਾ ਤੇ 8 ਬੰਦਿਆਂ ਨੇ ਇੱਕ ਤਰਫਾ ਖੜੇ ਹੋ ਕੇ ਵੋਟਾਂ ਪਾਈਆਂ ਤੇ ਅੱਜ ਸਾਡਾ ਜਿਹੜਾ municipal ਕਮੇਟੀ ਦਾ ਪ੍ਰਧਾਨ ਹੈ, ਉਹ congress ਪਾਰਟੀ ਦਾ ਚੁਣਿਆ ਗਿਆ। ਸਾਨੂੰ ਬੇਹੱਦ ਖੁਸ਼ੀ ਹੈ। ਮੈਂ ਵਧਾਈ ਦੇਣਾ ਚਾਹੁੰਦਾ ਇਸ ਦਾ ਪੂਰਨ ਹੱਕਦਾਰ sandeep sandhu, ਜਿਹੜਾ ਸਾਡਾ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਇੱਥੋਂ ਦਾ ਹਲਕਾ ਇੰਚਾਰਜ ਹੈ। ਬਹੁਤ ਥਾਵਾਂ ਤੇ ਜਦੋਜਹਿਦ municipal ਕਮੇਟੀਆਂ ਸਾਡੀਆਂ ਹੋਰ ਵੀ ਬਣੀਆਂ, ਲੇਕਿਨ ਕਈ ਥਾਂ ਤੇ ਬੰਦੇ ਤੋੜ ਲਏ, ਭਜਾ ਲਏ, ਮੁਕੱਦਮੇ ਦਰਜ ਕਰਾ ਕੇ ਡਰਾ ਲਏ, ਲੇਕਿਨ ਇੱਥੋਂ ਦਾ ਜਿਹੜਾ ਸਾਡਾ ਕੌਂਸਲਰ ਸਾਹਿਬਾਨ ਸੀ, ਉਹ ਇੰਟੈਕਟ ਹੋ ਕੇ ਖੜੇ ਰਹੇ ਐਂਡ ਸੰਧੂ ਸਾਹਿਬ ਦੀ ਦੇਖ ਰੇਖ ਦੇ ਵਿੱਚ ਅੱਜ ਅਸੀਂ ਪ੍ਰਧਾਨ ਹੈ ਜਿਹੜਾ mullanpur ਦਾ ਬਣਾਇਆ।